ਦੇਖੋ, Punjab ਦੀ ਇਸ ਵੇਲੇ ਸਥਿਤੀ ਬਹੁਤ ਅਫਸੋਸਜਨਕ ਤੇ ਬਹੁਤ ਨਿਰਾਸ਼ਾਜਨਕ ਨਜ਼ਰ ਆਉਂਦੀ ਹੈ। ਪਹਿਲੀ ਤਾਂ ਗੱਲ ਹੈ ਕਿ ਮਹੀਨਾ ਹੋ ਚੱਲਿਆ ਸਮੱਸਿਆ ਨੂੰ ਖੜ੍ਹੀ ਹੋਈ ਨੂੰ। ਉਹਦਾ ਹੱਲ ਤਾਂ ਕੀ ਕਰਨਾ ਸੀ, ਹਾਲੇ ਤੱਕ ਸੂਬਾ ਤੇ ਕੇਂਦਰ ਸਰਕਾਰਾਂ ਆਪਣੇ ਹਿਸਾਬ ਕਿਤਾਬ ਦੇ ਵਿੱਚ ਹੀ ਉਲਝੀਆਂ ਪਈਆਂ। ਜਿਹੜਾ ਪ੍ਰਧਾਨ ਮੰਤਰੀ ਜੀ ਸੋਲਾਂ ਸੌ ਕਰੋੜ ਦੇ ਕੇ ਗਏ ਆ, ਮੈਂ ਤਾਂ ਹੱਥ ਜੋੜ ਕੇ ਉਹਨਾਂ ਨੂੰ ਬੇਨਤੀ ਕਰਦਾ ਕਿ ਇਹਦੇ ਨਾਲ Punjab ਦਾ ਕੰਮ ਨਹੀਂ ਚੱਲਣਾ। ਬਹੁਤ ਵੱਡਾ ਨੁਕਸਾਨ ਕਿਸਾਨ ਦਾ, ਖੇਤ ਮਜ਼ਦੂਰ ਦਾ, ਲੋਕਾਂ ਦਾ, ਜਾਨ ਮਾਲ ਦਾ, ਫਸਲਾਂ ਦਾ ਹੋਇਆ। ਉਹਦੀ ਭਰਪਾਈ ਕਰਨੀ ਇਸ ਸੰਕਟਮਈ ਸਮੇਂ ਦੇ ਵਿੱਚ ਕੇਂਦਰ ਤੇ ਸੂਬਾ ਸਰਕਾਰ ਦੀ ਜ਼ਿੰਮੇਵਾਰੀ। ਇਹ ਸੋਲਾਂ ਸੌ ਬਹੁਤ ਘੱਟ ਹੈ। ਮੈਂ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕਰਦਾ ਕਿ ਇਮੀਡੀਏਟਲੀ ਜਿਹੜਾ ਜੋ ਡਿਮਾਂਡ ਹੈ ਸਟੇਟ ਦੀ ਵੀਹ ਹਜ਼ਾਰ ਕਰੋੜ ਦੀ, ਘੱਟੋ ਘੱਟ ਉਹ ਪੈਸਾ ਉਹਨਾਂ ਨੂੰ ਵਧਾ ਕੇ ਰਿਲੀਜ਼ ਕਰਨਾ ਚਾਹੀਦਾ। ਦੂਜਾ ਜਿਹੜਾ ਉਸ ਤੋਂ ਵੀ ਵੱਡਾ ਦੁੱਖ ਹੁੰਦਾ ਹੈ ਕਿ ਜਿਹੜੀ ਗੱਲ ਸਾਹਮਣੇ ਆ ਰਹੀ ਹੈ ਕਿ ਬਾਰਾਂ ਹਜ਼ਾਰ ਕਰੋੜ ਪ੍ਰਧਾਨ ਮੰਤਰੀ ਜੀ ਕਹਿੰਦੇ ਕਿ ਇਹਨਾਂ ਦੇ ਕੋਲ ਡਿਜ਼ਾਸਟਰ ਮੈਨੇਜਮੈਂਟ ਫੰਡ ਦਾ, ਉਹ ਪੈਸਾ ਗਿਆ ਕਿੱਥੇ? ਮੰਤਰੀ ਸਾਹਿਬਾਨ ਕਹਿ ਰਹੇ ਆ ਸਾਡੇ ਕੋਲੇ ਪੈਸਾ ਕੋਈ ਨਹੀਂ। ਤੇ ਹੋ ਸਕਦਾ ਵੀ ਜਿਹੜਾ ਬਾਰਾਂ ਹਜ਼ਾਰ ਕਰੋੜ ਡਿਜ਼ਾਸਟਰ ਮੈਨੇਜਮੈਂਟ ਦਾ, ਇਸ ਤੋਂ ਵੱਡੀ ਬਿਪਤਾ ਕਿਹੜੀ ਹੈ ਤੇ ਕਿਹੜੇ ਕੰਮ ਵਾਸਤੇ ਵਰਤਿਆ ਗਿਆ? ਇੱਕ ਬਹੁਤ ਵੱਡਾ ਸਵਾਲ ਖੜ੍ਹਾ ਹੋ ਗਿਆ। ਜੇ ਬਾਰਾਂ ਹਜ਼ਾਰ ਕਰੋੜ ਰੁਪਇਆ ਸਟੇਟ ਗਵਰਨਮੈਂਟ ਕੋਲੇ ਸੀਗੇ ਤੇ ਆਹ ਨੌਬਤ ਇੱਥੋਂ ਤੱਕ ਪਹੁੰਚੀ ਕਿਉਂ? ਇਹ ਪੈਸਾ ਬੰਨ੍ਹਾਂ ਤੇ ਵੀ ਖਰਚਿਆ ਜਾਣਾ ਚਾਹੀਦਾ ਸੀ, ਹੜ੍ਹ ਰੋਕਣ ਵਾਸਤੇ ਵੀ ਖਰਚਿਆ ਜਾ ਸਕਦਾ ਸੀ, ਆਹ ਰੋਕਣ ਤੋਂ ਬਾਅਦ ਲੋਕਾਂ ਨੂੰ ਇਮੀਡੀਏਟਲੀ ਰਿਲੀਫ ਦੇਣ ਵਾਸਤੇ ਵੀ ਖਰਚਿਆ ਜਾ ਸਕਦਾ ਸੀ। ਇਸ ਕਰਕੇ ਮੈਂ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕਰਨਾ ਕਿ ਤੁਸੀਂ ਕਿਹਾ ਕਿ ਬਾਰਾਂ ਹਜ਼ਾਰ ਕਰੋੜ ਹੈ, ਇਹ ਮੁੱਕਰੀ ਜਾਂਦੇ ਆ, ਪਰ ਉਹਦੀ ਸਜ਼ਾ ਮਿਲ ਰਹੀ ਹੈ Punjab ਨੂੰ, ਤੇ ਤੁਸੀਂ ਕਿਰਪਾ ਕਰਕੇ ਬਾਰਾਂ ਹਜ਼ਾਰ ਕਰੋੜ ਤਾਂ ਹੋਰ ਜਾਰੀ ਕਰੋ, ਇਹਨਾਂ ਦੀ ਇਨਕੁਆਇਰੀ ਖੋਲ੍ਹ ਲਓ। ਜੇ ਕਹਿੰਦੇ ਸਾਡੇ ਕੋਲੇ ਨਹੀਂ ਹੈਗਾ, ਇਹਨਾਂ ਦੀ ਇਨਕੁਆਇਰੀ ਖੋਲ੍ਹ ਲਓ, ਆਪੇ ਸੱਚਾਈ ਜਿਹੜੀ ਹੈ ਲੋਕਾਂ ਦੇ ਸਾਹਮਣੇ ਆ ਜਾਏਗੀ। ਪਰ ਇਸ ਲੜਾਈ ਦੇ ਵਿੱਚ ਸਾਡਾ Punjab ਦਾ ਨੁਕਸਾਨ ਨਾ ਹੋ ਜਾਵੇ, ਇਹ ਸਾਰਿਆਂ ਨੂੰ ਸੋਚਣਾ ਚਾਹੀਦਾ। ਇਸ ਕਰਕੇ ਮੈਂ ਆਸ ਕਰਦਾ ਕਿ ਇਹਦੀ ਇਨਕੁਆਇਰੀ ਕਰਾ ਲੈਣ ਤੇ ਇਮੀਡੀਏਟਲੀ ਪੈਸਾ, ਕੇਂਦਰ ਕੋਲੇ ਕੋਈ ਘਾਟ ਨਹੀਂ, ਪੈਸਾ ਤਾਂ ਲੋਕਾਂ ਦਾ, ਲੋਕਾਂ ਤੇ ਲੱਗਣਾ। ਜੇ ਕਿਸੇ ਨੇ ਬੇਈਮਾਨੀ ਵਿੱਚੋਂ ਕੀਤੀ ਹੈ, ਕੱਢ ਲਓ, ਪਰ ਲੋਕਾਂ ਨੂੰ ਸਜ਼ਾ ਨਾ ਦਿਓ। ਇਹ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਲੋਕਾਂ ਨੂੰ ਪੈਸਾ ਇਮੀਡੀਏਟਲੀ ਚੱਲਦਾ ਕਰੋ, ਤਾਂ ਜੋ ਐਡੀ ਵੱਡੀ ਦਿੱਕਤ ਦੇ ਵਿੱਚ ਜਿਹੜੇ ਲੋਕ Punjab ਦੇ ਬੈਠੇ ਆ, ਉਹਨਾਂ ਨੂੰ ਰਾਹਤ ਮਿਲ ਸਕੇ।